ਸਜ਼ਾਵਾਂ ਕੱਟ ਕੇ ਵੀ ਸਿੰਘ ਬੰਦੀ, ਆਏ ਪਰੋਤੇ ਸਾਧ ਪਖੰਡੀ, ਸਜ਼ਾਵਾਂ ਕੱਟ ਕੇ ਵੀ ਸਿੰਘ ਬੰਦੀ। ਇਸ ਵਿਚਾਰਾ ਦੇ ਨਾਲ ਸਾਡੇ ਅੱਖਾਂ ਦੇ ਲੜ ਖੁੱਲਦੇ ਆ। ਇਸ ਵਿਚਾਰਾ ਦੇ ਨਾਲ ਸਾਡੇ।
ਜਦੋਂ ਅੰਗਰੇਜ਼ਾਂ ਨੇ ਆਪਣਾ ਦੇਸ਼ ਛੱਡਿਆ ਸੀਗਾ, ਉਦੋਂ ਇੱਕ ਸੌ ਚੌਵੀ ਧਾਰਾ ਇੱਕ ਸੌ ਚੌਵੀ ਉਹ ਜਿਹੜੀ ਉਹ ਪੜ੍ਹ ਲਓ, ਨੈਟ ਤੇ ਹੈਗੀ ਹੈ, ਉਹ ਆਪਣੇ ਦੇਸ਼ ਨੇ ਖਾਰਜ ਕਰਤੀ ਸੀ ਵੀ ਅੰਗਰੇਜ਼ਾਂ ਨੇ ਇਹ ਧਾਰਾ ਬਣਾਈ ਹੈ ਆਪਣੇ ਲੋਕਾਂ ਨੂੰ ਦੱਬਣ ਦੀ ਖਾਤਰ, ਨੱਪਣ ਦੀ ਖਾਤਰ। ਤੇ ਹੁਣ ਨਵੀਂ ਸਰਕਾਰ ਨੇ, ਆ ਜਿਹੜੀ ਬੀਜੇਪੀ ਦੀ ਗੱਠਜੋੜ ਵਾਲੀ ਸਰਕਾਰ ਆਈ ਹੈ, ਉਸਨੇ ਕੀ ਕੀਤਾ? ਉਹ ਧਾਰਾ ਇੱਕ ਸੌ ਚੌਵੀ ਏ ਨੂੰ ਬਹਾਲ ਕਰਤਾ, ਦੁਬਾਰਾ ਫਿਰ ਲਾਗੂ ਕਰਤਾ, ਪਲੱਸ ਉਹਦੇ ਵਿੱਚ ਵਾਧਾ ਕਰਤਾ। ਵਾਧਾ ਹੁਣ ਕਿਹੜੇ ਹਿਸਾਬ ਨਾਲ ਕੀਤਾ? ਇਹ ਕੇਸ ਉਹ ਇੱਕ ਜੁਲਾਈ ਤੋਂ ਪਹਿਲਾਂ ਵਾਲੇ ਕਾਨੂੰਨਾਂ ਦੇ ਹਿਸਾਬ ਨਾਲ ਹੀ ਚੱਲਣਗੇ ਤੇ ਜਿਹੜੇ ਕੇਸ ਇੱਕ ਜੁਲਾਈ ਤੋਂ ਬਾਅਦ ਵਾਲੇ ਹੈਗੇ ਆ, ਉਹ ਨਵੇਂ ਕਾਨੂੰਨਾਂ ਦੇ ਹਿਸਾਬ ਨਾਲ ਚਲਾਏ ਜਾਣਗੇ। ਸਰਕਾਰ ਨੇ ਜੁਡੀਸ਼ਰੀ ਨੂੰ ਜਾਂ ਵਕੀਲਾਂ ਨੂੰ ਹੋਰ ਭੰਬਲ ਭੂਸੇ 'ਚ ਵਧਾ ਕੇ ਪਾ ਕੇ ਤੇ ਇਹ ਜਿਹੜੀ ਲੰਮੀ ਪ੍ਰੋਸੀਜਰ ਹੈ ਕਾਨੂੰਨ ਦੀ, ਪਹਿਲਾਂ ਹੀ ਬਹੁਤ ਲੰਮਾ ਸੀਗਾ, ਹੁਣ ਤੁਸੀਂ ਇਹ ਸਮਝੋ ਵੀ ਤੁਹਾਡੇ ਪੜੋਤਿਆਂ ਤੱਕ ਤੁਹਾਡਾ ਕੇਸ ਚਲੀ ਜਾਊਗਾ। ਜੇ ਅੱਜ ਆਪਾਂ ਕਿਸੇ ਕੇਸ 'ਚ ਫਸਦੇ ਹਾਂ ਤੇ ਤੁਹਾਡੇ ਪੜੋਤਿਆਂ ਤੱਕ ਇਹ ਕੇਸ ਤੁਸੀਂ ਫ੍ਰੀ ਨਹੀਂ ਕਰ ਸਕਦੇ। ਇੰਨਾ ਲੰਮਾ ਇਹਨਾਂ ਨੇ ਉਹ ਮਾਹੌਲ ਕਰਤਾ। ਸੋ ਅਗਲੀ ਗੱਲ ਜਿਹੜੀ ਮੈਂ ਕਹਿਣਾ ਚਾਹੂੰਗਾ, ਜਿਹੜਾ ਵੀ ਆਪਣਾ ਜ਼ਿਲ੍ਹਾ ਹੈਗਾ ਉਹਦੀ ਵਿਵਸਥਾ ਕਰਨ ਵਾਸਤੇ ਇੱਕ ਦੂਜੇ ਨਾਲ ਤੇ ਨਵੇਂ ਕਾਨੂੰਨ ਜਿਹੜਾ ਇੱਕ ਸੌ ਚੌਵੀ ਇਹਦਾ, ਉਹਦੇ ਵਿੱਚ ਆਪਾਂ ਅੱਤਵਾਦੀ ਘੋਸ਼ਿਤ ਕਰਤੇ ਇਹਨਾਂ ਨੇ। ਜਿੰਨੇ ਵੀ ਆਪਣੇ ਕਿਸਾਨ ਬਾਰਡਰਾਂ ਤੇ ਬੈਠੇ ਐਮਐਸਪੀ ਦੀ ਮੰਗ ਕਰ ਰਹੇ ਆ, ਉਹ ਦੇਸ਼ ਧਰੋਹੀ ਸਾਬਿਤ ਕਰਤੇ ਇੱਕ ਸੌ ਚੌਵੀ ਇਹ ਨੇ, ਉਹ ਵੀ ਅੱਤਵਾਦੀ ਇਹਨਾਂ ਨੇ ਡਿਕਲੇਅਰ ਕਰਤੇ ਇਹ ਨਵੇਂ ਕਾਨੂੰਨ ਦੇ ਮੁਤਾਬਿਕ। ਸੋ ਕਹਿਣ ਦਾ ਮਤਲਬ ਕਿ ਜੇ ਕਿਸੇ ਵੀ ਤਰੀਕੇ ਦੀ ਆਵਾਜ਼ ਤੁਸੀਂ ਉਠਾਉਂਦੇ ਹੋ ਆਪਣੀ ਹੱਕਾਂ ਖਾਤਰ, ਤੇ ਤੁਸੀਂ ਬਾਈ ਅੱਤਵਾਦੀ ਹੋ। ਅੱਜ ਤੋਂ ਬਾਅਦ ਤੁਸੀਂ ਦੇਸ਼ ਧਰੋਹੀ ਹੋ। ਸੋ ਇਹ ਜਿਹੜੇ ਕਾਨੂੰਨ ਨਵੇਂ ਬਣਾਏ ਗਏ ਆ, ਇਹ ਹਮੇਸ਼ਾ ਆਪਣੇ ਲੋਕਾਂ ਨੂੰ, ਜਿਹੜੇ ਕਿਰਤੀ ਲੋਕ ਹੈ, ਕਿਸਾਨ ਲੋਕ ਹੈ, ਗਰੀਬ ਤਬਕਾ ਹੈ, ਉਹਨੂੰ ਦਬਾਉਣ ਵਾਸਤੇ ਹੀ ਬਣਾਏ ਗਏ ਆ ਤਾਂ ਕਿ ਉਹ ਆਪਦੀ ਆਵਾਜ਼ ਵੀ ਨਾ ਚੁੱਕ ਸਕੇ। ਜੇ ਆਵਾਜ਼ ਚੁੱਕਦੇ ਹੋ ਕਿਸੇ ਦੇ ਖਿਲਾਫ ਤੇ ਤੁਸੀਂ ਅੱਤਵਾਦੀ ਘੋਸ਼ਿਤ ਹੋ, ਤੁਸੀਂ ਦੇਸ਼ ਧਰੋਹੀ ਹੋ, ਤੁਹਾਡੇ ਤੇ ਯੂਏਪੀਏ ਲਾ ਕੇ ਜਾਂ ਐਨਐਸਏ ਲਾ ਕੇ ਡਿਬਰੂਗੜ੍ਹ ਭੇਜ ਦਿੱਤਾ ਜਾਊਗਾ। ਸੋ ਇਹੋ ਜਿਹੇ ਕਾਨੂੰਨਾਂ ਦਾ ਇਹ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਤੇ ਅਸੀਂ ਵਿਰੋਧ ਕਰਦੇ ਹਾਂ। ਪਲੱਸ ਇਹ ਇਹ ਕਾਨੂੰਨਾਂ ਨੇ ਦੋ ਮਿੰਟਾਂ 'ਚ ਤੁਹਾਡਾ ਅਰੈਸਟ ਵਾਰੰਟ ਜਾਰੀ ਕਰ ਦੇਣਾ ਤੇ ਤੁਹਾਨੂੰ ਉਹ ਪੁਲਿਸ ਬਿਨਾਂ ਕਿਸੇ ਐਫ ਆਈ ਆਰ ਤੋਂ, ਬਿਨਾਂ ਕਿਸੇ ਪਰਚੇ ਤੋਂ ਸੱਤ ਦਿਨਾਂ ਦਾ ਰਿਮਾਂਡ ਲੈ ਕੇ ਤੁਹਾਨੂੰ ਅੰਦਰ ਕਰ ਸਕਦੀ ਹੈ। ਤੇਜ਼ ਹੁੰਦਾ ਜਾਊਗਾ ਤੇ ਇਹ ਵੀ ਹੋ ਸਕਦਾ ਦੁਬਾਰਾ ਆਪਾਂ ਨੂੰ ਇਹਨਾਂ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਦਿੱਲੀ ਦੇ ਬਰੂਹਾਂ ਤੇ ਦੁਬਾਰਾ ਫਿਰ ਤੇਰਾਂ ਤੇਰਾਂ ਮਹੀਨੇ ਬਹਿਣਾ ਪਵੇ। ਤਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਮੋਦੀ ਸਰਕਾਰ।
ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਬੜਾ ਪਿੱਛੇ ਹੋ ਜਾ ਬਾਈ, ਉਹ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਨਵੇਂ ਅਪਰਾਧਿਕ ਕਾਨੂੰਨ, ਨਵੇਂ ਅਪਰਾਧਿਕ ਕਾਨੂੰਨ, ਨਵੇਂ ਅਪਰਾਧਿਕ ਕਾਨੂੰਨ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਨਵੇਂ ਅਪਰਾਧਿਕ ਕਾਨੂੰਨ, ਨਵੇਂ ਅਪਰਾਧਿਕ ਕਾਨੂੰਨ, ਮੋਦੀ ਸਰਕਾਰ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਨਵੇਂ ਅਪਰਾਧਿਕ ਕਾਨੂੰਨ।
ਮੋਦੀ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਦੀ ਸਰਕਾਰ ਮੁਰਦਾਬਾਦ। ਕਿਸਾਨ ਮਾਰੂ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਾਰੂ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਾਰੂ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਾਰੂ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਾਜਪਾ ਦੀ ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਦੀ ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਦੀ ਮੋਦੀ ਸਰਕਾਰ ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ, ਦੁਕਾਨਦਾਰ ਸਾਰੇ
ਜਿੰਦਾਬਾਦ। ਮੋਦੀ ਮਰ ਗਿਆ, ਹਾਏ ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਕਿਸਾਨਾਂ ਦੀ ਵਿਰੋਧੀ ਸਰਕਾਰ ਭਾਜਪਾ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ।
ਸਾਹਮਣੇ ਵੇਖੋ ਜੀ, ਉਹ ਸਹੀ ਤਾਂ ਵੇਖੋ।
ਮੋਦੀ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ, ਕੇਂਦਰ ਦੀ।
ਮਾਰੂ ਨੀਤੀਆਂ ਦੀ ਸਰਕਾਰ ਮੁਰਦਾਬਾਦ। ਕਿਸਾਨ ਯੂਨੀਅਨ ਖੋਸਾ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ
ਤੁਹਾਡਾ ਪ੍ਰੈਸ ਵਾਲਿਆਂ ਦਾ, ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਅਸੀਂ ਜਿਹੜਾ ਪੰਦਰਾਂ ਅਗਸਤ ਵਾਲੇ ਦਿਨ ਜਿਹੜੇ ਇਹ ਟੋਟਲ ਸਾਰੇ ਭਾਰਤ ਦੇ ਵਿੱਚ ਜਿਹੜੇ ਇਹ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ, ਮੋਦੀ ਸਰਕਾਰ ਨੇ ਜਿੱਥੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਕਿਸਾਨਾਂ ਦੇ ਕਰਜ਼ਿਆਂ ਤੇ ਲਕੀਰ ਫੇਰੀ ਜਾਊਗੀ, ਉਹ ਤਾਂ ਗੱਲਾਂ ਕੀ ਕਰਨੀਆਂ ਸੀ, ਉਲਟੇ ਤਿੰਨ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਜਲੀਲ ਕੀਤਾ ਗਿਆ। ਤੇ ਉਹ ਅਸੀਂ ਜਿਹੜੇ ਤੇਰਾਂ ਚੌਦਾਂ ਮਹੀਨੇ ਵੱਡੀ ਲੜਾਈ ਲੜ ਕੇ ਸਾਰੇ ਅਵਾਮ ਨੇ ਉਹ ਜਿਹੜੇ ਕਾਨੂੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵਾਲੇ ਦਿਨ ਵਾਲੇ ਦਿਨ ਉਹ ਰੱਦ ਕਰਾਏ। ਜੇ ਮੈਂ ਗੱਲ ਕਰਾਂ, ਜਿੱਥੇ ਸੱਤ ਸੌ ਪੰਜਾਹ ਕਿਸਾਨ ਬੀਬੀਆਂ ਦੀਆਂ ਸ਼ਹੀਦੀਆਂ ਹੋਈਆਂ, ਜਿੱਥੇ ਲਖੀਮਪੁਰ ਖੀਰੀ ਵਿਖੇ ਚਾਰ ਕਿਸਾਨ ਤੇ ਪੰਜਵਾਂ ਵੀਰ ਪ੍ਰੈਸ ਵਾਲਾ ਸ਼ਹੀਦ ਹੋਇਆ, ਜਿੱਥੇ ਅਜੇ ਮਿਸ਼ਰਾ ਟੈਣੀ ਤੇ ਉਹਦੇ ਮੁੰਡੇ ਨੇ ਗੁੰਡਾਗਰਦੀ ਕਰਕੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਕਿਸਾਨਾਂ ਤੇ ਗੱਡੀ ਨਾਲ ਜਿਹੜੇ ਸੈਂਕੜੇ ਕਿਸਾਨ ਜਿਹੜੇ ਕੁਚਲੇ ਗਏ। ਜੇ ਮੈਂ ਅੱਜ ਗੱਲ ਕਰਾਂ, ਜਦੋਂ ਅਸੀਂ ਧਰਨਾ ਸਸਪੈਂਡ ਕੀਤਾ ਸੀ, ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਜਿਹੜਾ ਤੁਹਾਡਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਐਮ ਐਸ ਪੀ ਦਾ ਗਾਰੰਟੀ ਕਾਨੂੰਨ ਬਣਾਵਾਂਗੇ, ਸੀ ਟੂ ਪਲੱਸ ਪੰਜਾਹ ਪਰਸੈਂਟ ਫਾਰਮੂਲਾ ਲਾ ਕੇ ਕਿਸਾਨਾਂ ਦੀ ਜਿਹੜੀ ਆਮਦਨ ਅਸੀਂ ਦੁੱਗਣੀ ਕਰਾਂਗੇ। ਸਾਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਇਹਨਾਂ ਨੇ ਵਰਾਈ ਰੱਖਿਆ। ਅਸੀਂ ਉਸ ਵਗਰਾੜ ਤੋਂ ਬਾਹਰ ਹੋ ਕੇ ਅੱਜ ਅਸੀਂ ਜਿਹੜਾ ਪੰਦਰਾਂ ਅਗਸਤ ਨੂੰ, ਇਸ ਤੋਂ ਪਹਿਲਾਂ ਅਸੀਂ ਜਿਹੜਾ ਤੇਰਾਂ ਫਰਵਰੀ ਤੋਂ ਲੈ ਕੇ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਰਾਜਸਥਾਨ ਦਾ ਰਤਨਗੜ੍ਹ ਬਾਰਡਰ ਹੋਵੇ, ਅਬੋਹਰ ਬਾਰਡਰ ਹੋਵੇ, ਇਹ ਸਾਰੇ ਜਿਹੜੇ ਬਾਰਡਰ ਅਸੀਂ ਜਿੱਥੇ ਸਰਕਾਰ ਨੇ ਬਹੁਤ ਵੱਡੀ ਬੈਰੀਕੇਟਿੰਗ ਕਰਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ। ਤੇ ਜੇ ਮੈਂ ਗੱਲ ਕਰਾਂ ਇੱਕੀ ਫਰਵਰੀ ਵਾਲੇ ਦਿਨ ਸ਼ਾਂਤਮਈ ਪ੍ਰੋਟੈਸਟ ਦੇ ਕਿਸਾਨਾਂ ਤੇ ਇਸ ਗੁੰਡਾਗਰਦੀ ਹਰਿਆਣਾ ਸਰਕਾਰ ਨੇ ਜਿੱਥੇ ਸਾਡੇ ਵੀਰਾਂ ਤੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਮੋਟਰ ਬੰਬ ਚਲਾਏ ਗਏ, ਸਿੱਧੀਆਂ ਗੋਲੀਆਂ ਨਾਲ ਅੱਖਾਂ ਦੇ ਵਿੱਚ ਵੱਜੀਆਂ, ਜਿੱਥੇ ਜਿਹੜੀ ਅਥਰੂ ਗੈਸ ਦੀ ਜ਼ਹਿਰੀਲੀ ਗੈਸ ਸੀ, ਜਿਹੜੇ ਉਹ ਬੰਬ ਦੁਸ਼ਮਣਾਂ ਨੂੰ ਭਜਾਉਣ ਵਾਸਤੇ ਵਰਤੇ ਜਾਂਦੇ ਆ, ਤੇ ਉਹ ਕਿਸਾਨਾਂ ਦੇ ਉੱਪਰ ਵਰਤੇ ਗਏ। ਜੇ ਮੈਂ ਗੱਲ ਕਰਾਂ, ਸਿੱਧੀਆਂ ਗੋਲੀਆਂ ਮਾਰ ਕੇ ਸਾਡੇ ਵੀਰ ਸ਼ੁਭਕਰਮਨ ਸਿੰਘ ਨੂੰ ਸ਼ਹੀਦ ਕੀਤਾ ਗਿਆ, ਜਿਨ੍ਹਾਂ ਦੀ ਸ਼ਹੀਦੀ ਸਾਰੀ ਉਮਰ ਉਹ ਕਿਸਾਨਾਂ ਨੂੰ ਉਤਸ਼ਾਹ ਦਿੰਦੀ ਰਹੂਗੀ। ਜੇ ਮੈਂ ਗੱਲ ਕਰਾਂ ਇਸ ਮੋਦੀ ਸਰਕਾਰ ਦੀ, ਇਹਨਾਂ ਨੇ ਅੱਜ ਸੱਤਾ ਦੇ ਵਿੱਚ ਆਉਣ ਤੇ ਹੋਰ ਜਿਹੜੇ ਨਵੇਂ ਕਾਨੂੰਨ ਕਿਸਾਨਾਂ ਦੇ ਉਲਟ, ਅਵਾਮ ਦੇ ਉਲਟ, ਮਜ਼ਦੂਰਾਂ ਦੇ ਉਲਟ ਜਿਹੜੇ ਕਾਨੂੰਨ ਬਣਾਏ, ਜਿਨ੍ਹਾਂ ਨੇ ਉਹਨਾਂ ਕਾਨੂੰਨਾਂ ਦੀਆਂ ਅੱਜ ਅਸੀਂ ਇਹ ਕਾਪੀਆਂ ਸਾੜੀਆਂ ਕਿ ਇਹਨਾਂ ਕਾਨੂੰਨਾਂ ਨੂੰ ਤੁਰੰਤ ਜਿਹੜਾ ਰੱਦ ਕੀਤਾ ਜਾਵੇ। ਮੈਂ ਸਮਝਦਾ ਜਿੰਨੀ ਦੇਰ ਤੱਕ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੋ ਜਾਂਦੇ ਤੇ ਮੰਗੀਆਂ ਹੋਈਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਨਹੀਂ ਹੋ ਜਾਂਦੀਆਂ, ਉਨੀ ਦੇਰ ਤੱਕ ਅਸੀਂ ਉਹ ਜਿਹੜੇ ਬਾਰਡਰ ਛੱਡਾਂਗੇ ਨਹੀਂ। ਜੇ ਸਰਕਾਰ ਬਾਰਡਰ ਖੋਲੂਗੀ ਤੇ ਅਸੀਂ ਦਿੱਲੀ ਜਾ ਕੇ ਪੂਰੀ ਐਜੀਟੇਸ਼ਨ ਕਰਾਂਗੇ। ਸਾਨੂੰ ਕਿੰਨੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈਣ, ਕਿਸਾਨ ਇੱਕ ਇੰਚ ਨਹੀਂ ਪਿੱਛੇ ਹਟਣਗੇ। ਸੋ ਅੱਜ ਜਿਹੜਾ ਸਾਡਾ ਪੰਦਰਾਂ ਅਗਸਤ ਦਾ ਕੱਲਾ ਪੰਜਾਬ ਦੇ ਵਿੱਚ ਪ੍ਰੋਗਰਾਮ ਨਹੀਂ ਸੀ, ਟੋਟਲ ਭਾਰਤ ਦੇ ਵਿੱਚ ਜਿਹੜਾ ਸਾਰਾ ਪ੍ਰੋਗਰਾਮ ਆ ਜਿਹੜਾ ਹੋ ਰਿਹਾ ਪੰਦਰਾਂ ਅਗਸਤ ਵਾਲੇ ਦਿਨ, ਤੇ ਇਸ ਜਿਹੜਾ ਭਾਜਪਾ ਸਰਕਾਰ ਦਾ ਚਿਹਰਾ ਨੰਗਾ ਕਰਨ ਲਈ, ਜਿੱਥੇ ਇਹ ਜਿਹੜੀ ਭਾਜਪਾ ਸਰਕਾਰ ਆ ਮੋਦੀ ਦੀ ਤੇ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਆ, ਇਹ ਕਿਸਾਨਾਂ ਨੂੰ ਇਉਂ ਸਮਝਦੀ ਆ ਜਿਵੇਂ ਇਹ ਕਿਸਾਨ ਜਿਹੜੇ ਪਾਕਿਸਤਾਨ ਤੋਂ ਆਏ ਹੋਣ, ਇਹ ਸਾਡੇ ਦੁਸ਼ਮਣ ਹੋਣ। ਇੱਕ ਅੰਨ ਉਪਜੋ ਪੈਦਾ ਕਰਨ ਵਾਲਾ ਕਿਸਾਨ ਜਿਹੜਾ ਨਿੱਤ ਢਿੱਡ ਭਰਦਾ ਲੋਕਾਂ ਦਾ, ਤੇ ਅੰਨ ਦਾ ਭੰਡਾਰ ਜਿਹੜਾ ਕਿਸਾਨ ਤੋਂ ਬਿਨਾਂ ਕੋਈ ਪੈਦਾ ਨਹੀਂ ਕਰ ਸਕਦਾ, ਤੇ ਅੱਜ ਉਸ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਸੋ ਮੈਂ ਇਸ ਮੰਚ ਤੋਂ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਜਿੰਨੀ ਦੇਰ ਤੱਕ ਕਿਸਾਨ ਰਹੂਗਾ ਤੇ ਇਹ ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ। ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਸਰਕਾਰ ਮੰਨ ਨਹੀਂ ਲੈਂਦੀ, ਆ ਜਿਹੜੇ ਬਣਾਏ ਹੋਏ ਕਾਨੂੰਨ ਰੱਦ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਇਹ ਜਿਹੜਾ ਸੰਘਰਸ਼ ਆ ਵੱਧਦਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।